ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਛੋਟੇ-ਛੋਟੇ ਫਲਾਵਰ ਬਣਦੇ ਦੇਖੋ। ਇੱਥੇ ਮੈਂ ਦੋ ਵਾਰ ਡਿਜ਼ਾਈਨ ਰਿਪੀਟ ਕੀਤਾ। ਜਦੋਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਫਲਾਵਰ ਦਿਖਾਈ ਦਿੰਦੇ ਆ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਅੱਠ ਦੇ ਮਲਟੀਪਲ ਤਿੰਨ ਕੁੰਡੇ ਆਪਾਂ ਲੈਣੇ ਆ, ਜਿਵੇਂ ਅੱਠ ਅੱਠ ਅੱਠ, ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖਣੇ, ਠੀਕ ਹੈ। ਤਾਂ ਮੇਰੇ ਕੋਲ ਇੱਥੇ ਜਿਹੜੇ ਸਤਾਈ ਕੁੰਡੇ ਆ, ਤਿੰਨ ਡਿਜ਼ਾਈਨ ਬਣੇ ਦੇਖੋ, ਅੱਠ ਕੁੰਡਿਆਂ ਤੇ ਅੱਠ ਕੁੰਡਿਆਂ ਤੇ ਅੱਠ ਕੁੰਡਿਆਂ ਤੇ ਤਿੰਨ ਕੁੰਡੇ ਵਾਧੂ ਲਏ ਆ, ਡਿਜ਼ਾਈਨ ਸੈੱਟ ਹੋ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਛੇ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼। ਤੇ ਚਲੋ ਫਿਰ ਸ਼ੁਰੂ ਕਰਦੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਦੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ, ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਦੇਖੋ ਇਸ ਤਰ੍ਹਾਂ ਸ਼ੁਰੂ ਹੋਊਗੀ। ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇਹ ਦੋ ਕੁੰਡੇ ਛੱਡ ਕੇ ਡਿਜ਼ਾਈਨ ਸ਼ੁਰੂ ਹੋਊਗਾ ਅੱਗੇ, ਠੀਕ ਹੈ। ਥ੍ਰੈਡ ਅੱਗੇ ਕਰਕੇ ਸੱਤ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਫਿਰ ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਠੀਕ ਹੈ। ਫਿਰ ਥ੍ਰੈਡ ਅੱਗੇ ਕਰਾਂਗੇ, ਸੱਤ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਫਿਰ ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਸੱਤ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਲਾਸਟ ਤੇ ਜਿਵੇਂ ਆਪਣਾ ਸਟਾਰਟਿੰਗ 'ਚ ਥ੍ਰੈਡ ਅੱਗੇ ਕਰਕੇ ਦੋ ਕੁੰਡੇ ਸਿੱਧੇ ਆ ਜਾਂਦੇ ਆ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਦੇਖੋ, ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ, ਉਸ ਤੋਂ ਬਾਅਦ ਥ੍ਰੈਡ ਅੱਗੇ ਸੱਤ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਸੱਤ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਸੱਤ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਆਪਾਂ। ਦੂਸਰੀ ਸਿਲਾਈ ਆ ਗਈ ਉਲਟ ਪਾਸੇ ਤੋਂ। ਉਲਟ ਪਾਸੇ ਤੋਂ ਦੂਸਰੀ ਸਿਲਾਈ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਬਹੁਤ ਹੀ ਸੌਖਾ ਡਿਜ਼ਾਈਨ ਆ, ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ।
ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਦੂਸਰੀ ਸਿਲਾਈ ਸਾਰੀ ਉਲਟੀ, ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਦੂਸਰਾ ਸਿੱਧਾ। ਹੁਣ ਇਸ ਤੋਂ ਬਾਅਦ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਥ੍ਰੈਡ ਅੱਗੇ ਕਰਕੇ ਜਾਲੀ ਤੇ ਜਾਲੀ ਬਣਾ ਕੇ ਹੁਣ ਆਪਣੇ ਕੋਲ ਨੌ ਕੁੰਡੇ ਹੋ ਜਾਣਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਕਿਉਂਕਿ ਦੋ ਆਪਣੀਆਂ ਜਾਲੀਆਂ ਬਣੀਆਂ ਸੀ ਆਸੇ ਪਾਸੇ, ਠੀਕ ਹੈ, ਤਾਂ ਨੌ ਕੁੰਡੇ ਹੋ ਗਏ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਠੀਕ ਹੈ। ਇੱਕ ਡਿਜ਼ਾਈਨ ਖਤਮ ਹੋਇਆ, ਥ੍ਰੈਡ ਅੱਗੇ ਕਰਕੇ ਹੁਣ ਫਿਰ ਨੌ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਠੀਕ ਹੈ। ਦੁਬਾਰਾ ਫੇਰ ਥ੍ਰੈਡ ਅੱਗੇ ਨੌ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਉਣੇ ਆ, ਥ੍ਰੈਡ ਅੱਗੇ ਕਰਕੇ ਦੋ ਕੁੰਡੇ ਆਪਣੀ ਕੋਲ ਰਹਿ ਜਾਂਦੇ, ਇਸ ਤਰ੍ਹਾਂ ਸਿੱਧੇ ਬਣਾ ਲਾਂਗੇ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਡਿਜ਼ਾਈਨ ਦੀ ਬਣਾਵਾਂਗੇ ਚੌਥੀ ਸਿਲਾਈ। ਚੌਥੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਂਦੇ ਹਾਂ ਤਾਂ ਜਿਹੜੇ ਛੋਟੇ ਛੋਟੇ ਫਲਾਵਰ ਬਣਦੇ ਬਹੁਤ ਹੀ ਸੋਹਣੇ ਲੱਗਦੇ ਆ। ਚੌਥੀ ਸਿਲਾਈ ਸਾਰੀ ਉਲਟੀ ਰੋਂਗ ਸਾਈਡ ਤੋਂ।
ਹੁਣ ਆਪਣੀ ਆ ਗਈ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਠੀਕ ਹੈ। ਹੁਣ ਥ੍ਰੈਡ ਅੱਗੇ ਕਰਾਂਗੇ, ਸੱਤ ਕੁੰਡੇ ਉਲਟੇ ਬਣਾਉਣੇ ਆਪਾਂ ਇਸ ਤਰ੍ਹਾਂ। ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟਣਾ, ਇੱਕ, ਦੋ, ਇੱਕ ਕੁੰਡਾ, ਫਿਰ ਦੂਸਰਾ ਕੁੰਡਾ ਵੀ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ, ਤੀਸਰਾ ਵੀ ਇਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ, ਚੌਥਾ ਕੁੰਡਾ ਵੀ ਇਸੇ ਤਰ੍ਹਾਂ, ਪੰਜ, ਛੇ, ਸੱਤ, ਠੀਕ ਹੈ। ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਇੱਕ ਡਿਜ਼ਾਈਨ ਖਤਮ ਹੋਇਆ, ਥ੍ਰੈਡ ਅੱਗੇ ਜਾਲੀ ਤੇ ਜਾਲੀ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਜਾਲੀ ਤੇ ਜਾਲੀ, ਦੋ ਕੁੰਡੇ ਸਿੱਧੇ, ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ। ਥ੍ਰੈਡ ਅੱਗੇ ਸੱਤ ਕੁੰਡੇ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ, ਇੱਕ ਕੁੰਡਾ ਉਲਟਾ, ਦੋ ਵਾਰ ਥ੍ਰੈਡ ਲਪੇਟ ਕੇ, ਦੂਸਰਾ ਕੁੰਡਾ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਥ੍ਰੈਡ ਪਿੱਛੇ ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ, ਦੋ ਕੁੰਡੇ ਸਿੱਧੇ ਬਣਾ ਕੇ ਥ੍ਰੈਡ ਅੱਗੇ ਸੱਤ ਕੁੰਡੇ ਦੋ ਵਾਰ ਥ੍ਰੈਡ ਲਪੇਟ ਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਦੋ ਕੁੰਡੇ ਸਿੱਧੇ, ਇੱਕ ਇੱਕ ਡਿਜ਼ਾਈਨ ਖਤਮ ਹੋਇਆ। ਥ੍ਰੈਡ ਅੱਗੇ ਲਾਸਟ ਤੇ ਉਸੇ ਤਰ੍ਹਾਂ ਸਟਾਰਟਿੰਗ 'ਚ ਜਿਵੇਂ ਆਪਣਾ ਡਿਜ਼ਾਈਨ ਆਉਂਦਾ ਉਸੇ ਤਰ੍ਹਾਂ ਥ੍ਰੈਡ ਅੱਗੇ ਦੋ ਕੁੰਡੇ ਸਿੱਧੇ ਆ ਜਾਂਦੇ। ਹੁਣ ਛੇਵੀਂ ਸਿਲਾਈ ਜਿਹੜੀ ਆਪਣੀ ਧਿਆਨ ਨਾਲ ਦੇਖਿਓ, ਇੱਕ ਉਤਾਰ ਕੇ ਇੱਕ, ਦੋ, ਤਿੰਨ, ਚਾਰ, ਇੱਕ ਕੁੰਡਾ ਉਤਾਰ ਕੇ ਇੱਕ ਉਲਟਾ ਬਣਾਇਆ, ਇਹ ਕੁੰਡੇ ਛੱਡ ਕੇ ਇੱਥੋਂ ਡਿਜ਼ਾਈਨ ਸ਼ੁਰੂ ਹੋ ਗਿਆ, ਤਿੰਨ ਉਲਟੇ, ਫਿਰ ਸੱਤ ਕੁੰਡੇ ਖੋਲਾਂਗੇ ਜਿਹੜੇ ਆਪਾਂ ਦੋ ਵਾਰ ਲਪੇਟੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਵਾਪਸ ਫਿਰ ਇਸੇ ਸਿਲਾਈ ਤੇ ਕਰਕੇ ਸੱਤ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟਾ ਇਸ ਤਰ੍ਹਾਂ, ਠੀਕ ਹੈ। ਫਿਰ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਇੱਕ ਡਿਜ਼ਾਈਨ ਖਤਮ ਹੋਇਆ। ਦੇਖੋ ਇੱਕ ਉਤਾਰਿਆ, ਇੱਕ ਉਲਟਾ, ਵਾਧੂ ਕੁੰਡੇ, ਫਿਰ ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋਇਆ, ਤਿੰਨ ਉਲਟੇ, ਸੱਤ ਦਾ ਇੱਕ, ਚਾਰ ਕੁੰਡੇ ਹੋ ਗਏ ਤੇ ਚਾਰ ਆਪਣੇ ਉਲਟੇ, ਅੱਠ ਕੁੰਡਿਆਂ ਦਾ ਡਿਜ਼ਾਈਨ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਉਲਟੇ, ਠੀਕ ਹੈ। ਫਿਰ ਸੱਤ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਵਾਪਸ ਫਿਰ ਉਸੇ ਸਿਲਾਈ ਤੇ ਕਰਕੇ ਸੱਤ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਅੱਠ ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ, ਦੋ, ਤਿੰਨ ਕੁੰਡੇ ਉਲਟੇ, ਤਾਂ ਵਿੱਚ ਆਪਣੇ ਸੱਤ ਕੁੰਡੇ ਉਲਟੇ ਆ ਜਾਂਦੇ ਆ। ਫਿਰ ਸੱਤ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਵਾਪਸ ਫਿਰ ਉਸੇ ਸਿਲਾਈ ਤੇ ਕਰਕੇ ਸੱਤ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ। ਲਾਸਟ ਤੇ ਆਪਣੇ ਉਸੇ ਤਰ੍ਹਾਂ ਚਾਰ ਕੁੰਡੇ ਉਲਟੇ ਆ ਜਾਣਗੇ। ਵਾਧੂ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਛੇ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਜਦੋਂ ਆਪਾਂ ਇਹ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਾਂਗੇ ਬਹੁਤ ਹੀ ਸੋਹਣਾ ਬਣੂਗਾ। ਜਦੋਂ ਦੁਬਾਰਾ ਹੁਣ ਸ਼ੁਰੂ ਕਰਨਾ ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੁੰਦਾ। ਥ੍ਰੈਡ ਅੱਗੇ ਸੱਤ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਫਿਰ ਥ੍ਰੈਡ ਅੱਗੇ ਸੱਤ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ। ਇਸ ਤਰ੍ਹਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।